ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਫਤਿਹ ਜੀ।
ਬਾਰਿਸ਼ ਹੋ ਰਹੀ ਆ ਤੇ ਸੰਗਤਾਂ ਸ਼ਰਧਾ ਦੇ ਨਾਲ ਨਗਰ ਕੀਰਤਨ ਦੇ ਨਾਲ ਨਾਲ ਜਾ ਰਹੀਆਂ ਨੇ।
ਦੇਖੋ, ਅੱਜ ਤੋਂ ਮੈਂ ਕੋਈ ਚੁਰਾਸੀ ਪਚਾਸੀ ਦੀ ਗੱਲ ਕਰ ਰਿਹਾ। ਚੁਰਾਸੀ ਪਚਾਸੀ ਦੇ ਮੌਸਮ ਸਮੇਂ 'ਚ ਇਦਾਂ ਦਾ ਮੌਸਮ ਹੋ ਜਾਂਦਾ ਸੀ, ਮੀਂਹ ਪੈਣਾ, ਐ ਕੋਰੇ ਪੈਣੇ, ਠੰਡੀ ਹਵਾ ਚੱਲਣੀ, ਲੇਕਿਨ ਸੰਗਤ ਨਹੀਂ ਸੀ ਜਾਂਦੀ ਛੱਡ ਕੇ। ਅੱਜ ਵੀ ਉਸੇ ਤਰ੍ਹਾਂ ਹੀ ਦੇਖੋ, ਮਹਾਰਾਜ ਦੀ ਕਿਰਪਾ ਨਾਲ ਦਿਨ ਦੁਗਣੀ ਰਾਤ ਚੌਗੁਣੀ ਸੰਗਤ ਅੱਗੇ ਨਾਲ ਮਹਾਰਾਜ ਦੇ ਪੈਰ ਰੱਖਣ ਦੀ ਜਗ੍ਹਾ ਨਹੀਂ ਹੈ। ਹਾਂਜੀ, ਇਹ ਸਾਰੀ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਜੀ ਦੀ ਉਹਨਾਂ ਦੀ ਦੇਣ ਹੈ, ਸ਼ਹੀਦਾਂ ਸਿੰਘਾਂ ਦੀ, ਜਿਹੜੇ ਉਹਨਾਂ ਨੂੰ ਆ ਕੇ ਨਮਸਕਾਰ ਕਰਦੇ ਨੇ। ਹਾਂਜੀ, ਮਹਾਰਾਜ ਉਹਨਾਂ ਦੇ ਚੜ੍ਹਦੀਆਂ ਕਲਾ ਰੱਖੇ ਸ਼ਹੀਦਾਂ ਸਿੰਘਾਂ ਦੇ, ਜਿਹੜੇ ਨਮਸਕਾਰ ਕਰਦੇ ਨੇ, ਜਿਹੜੇ ਗੁਰਸਿੱਖੀ ਨੂੰ ਸਾਂਭਦੇ ਨੇ। ਮਹਾਰਾਜ ਦੇ ਮੈਂ ਇਹੀ ਵਚਨ ਕਰਾਂਗਾ ਵੀ ਜਿਨ੍ਹਾਂ ਨੇ ਸਿੱਖਾਂ ਦੇ ਘਰ ਜਨਮ ਲਿਆ, ਨੌਜਵਾਨ ਬੱਚਿਆਂ ਨੂੰ ਵੀ ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਦਾੜ੍ਹੀ ਨਾ ਕਟਾਓ, ਸਿਰ ਦੇ ਵਾਲ ਨਾ ਕਟਾਓ, ਨਸ਼ਾ ਕਿਸੇ ਪ੍ਰਕਾਰ ਦਾ ਨਹੀਂ ਖਾਣਾ, ਸਿਰ ਤੇ ਪੰਜ ਮੀਟਰ ਦੀ ਦਸਤਾਰ ਸਜਾਓ, ਅੱਠ ਮੀਟਰ ਦੀ ਦਸਤਾਰ ਸਜਾਓ। ਹਾਂਜੀ, ਮੱਥਾ ਗੁਰੂ ਗ੍ਰੰਥ ਸਾਹਿਬ ਤੋਂ ਸਿਵਾ ਕਿਸੇ ਨੂੰ ਵੀ ਨਾ ਟੇਕੋ, ਸਾਧੂ ਸੰਤਾਂ ਦਾ, ਮਹਾਂਪੁਰਸ਼ਾਂ ਦਾ ਸਤਿਕਾਰ ਕਰਿਆ ਕਰੋ, ਉਹਨਾਂ ਨੂੰ ਫਤਿਹ ਗਜਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਫਤਿਹਗੜ੍ਹ ਸਾਹਿਬ ਦੀ ਹਰੇਕ ਸਾਲ ਆਉਂਦੇ ਹੋ ਜੀ?
ਹਾਂ, ਮੈਂ ਚੌਵੀ ਸਾਲ ਹੋ ਗਏ ਵੱਡਾ ਦਮਾਲਾ ਸਜਾਉਂਦੇ ਆ।
ਹਰੇਕ ਸਾਲ?
ਮੈਂ ਕਹਿੰਦਾ ਸੀ ਜੇ ਜੰਮੇ ਗੁਰਦੁਆਰਿਆਂ 'ਚ ਹੀ ਆ। ਆ ਮੇਰਾ ਜਨਮ ਹੋਇਆ ਆਪਣਾ ਬਸੀ ਪਠਾਣਾ, ਬਸੀ ਪਠਾਣਾ ਗਿਰਜੀਆ ਮਹੱਲਾ ਮਸੀਤ ਵਾਲਾ ਗੁਰਦੁਆਰਾ, ਉੱਥੇ ਜਨਮ ਹੋਇਆ ਸੀ ਮੇਰਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਪੈਂਦਾ ਹੈ।
ਠੀਕ ਆ ਜੀ। ਨਵੇਂ ਜਿਹੜੇ ਨਵੇਂ ਮੁੰਡੇ ਆ ਰਹੇ ਨੇ ਟੋਪੀਆਂ ਲੈ ਕੇ, ਉਹਨਾਂ ਬਾਰੇ ਤੁਸੀਂ ਕੀ ਕਹੇਂਗੇ ਹੋ?
ਦੇਖੋ, ਮਹਾਰਾਜ ਨੇ ਤਾਂ ਕਿਹਾ ਸੀ ਸਿੱਖ ਹੋਏ ਸਿਰ ਟੋਪੀ ਧਰੇ ਸੱਤ ਜਨਮ ਕੁਸ਼ਟੀ ਹੋਏ ਮਰੇ। ਜਿਹੜਾ ਸਿੱਖਾਂ ਦਾ ਬੱਚਾ ਕੇਸ ਕਤਲ ਕਰਾ ਕੇ ਸਿਰ ਤੇ ਟੋਪੀ ਧਰੇਗਾ, ਮਹਾਰਾਜ ਨੇ ਕਿਹਾ ਸੱਤ ਜਨਮ ਕੋਹੜੀਆਂ ਤੇ ਲੈ ਕੇ ਮਰੇਗਾ। ਹੁਣ ਇਹ ਦੇਖ ਲੈਣ ਵੀ ਉਹਨਾਂ ਨੇ ਕਿੱਥੇ ਜਾਣਾ। ਮੈਂ ਤਾਂ ਇਹੀ ਗੱਲ ਕਹਾਂਗਾ, ਚਲੋ ਗਲਤੀ ਹੋ ਜਾਂਦੀ ਹੈ। ਹਾਂਜੀ, ਕਹਿੰਦੇ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ ਗੁਰੂ ਸਾਹਿਬ ਬਖਸ਼ ਦਿੰਦੇ ਆ। ਜੇ ਮੁੜ ਕੇ ਫਿਰ ਇਹ ਕਿਸੇ ਹੁਣ ਬੱਚਾ ਕਿ ਮੈਨੂੰ ਮਿਲਿਆ ਸੀਗਾ, ਉਹ ਸਿਰ ਤੇ ਹੱਥ ਰੱਖ ਕੇ ਕਹਿੰਦਾ ਬਾਬੇ ਮੈਂ ਹੁਣ ਅੱਜ ਤੋਂ ਬਾਅਦ ਸਿੱਖ ਬਣ ਕੇ ਜਾਣਾ।
ਹਾਂਜੀ,
ਬਹੁਤ ਬੱਚੇ ਨੇ ਜਿਹੜੇ ਬਣ ਰਹੇ ਨੇ ਸਿੱਖ।
ਠੀਕ ਆ ਜੀ।
ਹਾਂ
ਸੰਗਤਾਂ ਬਾਰੇ ਜਿਹੜੀਆਂ ਨ- ਨਵੇਂ ਪਨੀਰੀ, ਨਵੇਂ ਬੱਚੇ ਸਿੱਖੀ ਨਾਲ ਜੁੜ ਰਹੇ ਨੇ, ਤੇ ਉਹਨਾਂ ਬਾਰੇ ਤੁਸੀਂ ਕੀ ਕਹੇਂਗੇ ਹੋ?
ਹਾਂਜੀ, ਬੱਚੇ ਜਿਹੜੇ ਨੇ ਤਕਰੀਬਨ ਸਾਰੇ ਮਹਾਰਾਜ ਦੀ ਕਿਰਪਾ ਹੀ ਹੈ ਸਾਰਿਆਂ ਦੀ, ਮਾਂ ਬਾਪ ਦੀ ਦੇਣ ਹੁੰਦੀ ਬੱਚਿਆਂ ਤੇ। ਪਹਿਲਾਂ ਗੁਰੂ ਬੱਚੇ ਦੀ ਮਾਂ ਹੈ। ਹਾਂਜੀ, ਜੋ ਸਾਨੂੰ ਆਪ ਜੀ ਦੇਖ ਰਹੇ ਹੋ, ਮਾਂ ਦੀ ਦੇਣ ਸੀ ਸਾਡੀ। ਹਾਂਜੀ,
ਇੱਕ ਪੰਜਾਬ ਆਪਣਾ ਨਸ਼ੇ ਦੇ ਨਾਲ ਦਲ ਵਿੱਚ ਦਲ ਦਲ ਦੇ ਵਿੱਚ ਫਸ ਰਿਹਾ ਤੇ ਸਿੱਖੀ ਤੋਂ ਜਿਹੜੇ ਨਵੇਂ ਬੱਚੇ ਨੇ ਉਹ ਦੂਰ ਜਾ ਰਹੇ ਨੇ। ਇਹਨਾਂ ਨ- ਗਲਤੀ ਮਾਂ ਬਾਪ ਦੀ ਆ ਕਿ ਬੱਚਿਆਂ ਦੀ ਗਲਤੀ ਆ ਜੀ?
ਸਭ ਤੋਂ ਵੱਡੀ ਗਲਤੀ ਮਾਂ ਬਾਪ ਦੀ ਹੈ। ਮਾਂ ਬਾਪ ਬੱਚਿਆਂ ਨੂੰ ਪੈਸੇ ਦਿੰਦੇ ਨੇ, ਕਿਉਂ ਦਿੰਦੇ ਨੇ ਬੱਚਿਆਂ ਨੂੰ ਪੈਸੇ? ਉਹ ਵਾਹਿ ਖਾਲਸਾ ਵਾਹਿ ਫਤਿਹ। ਚੜ੍ਹਦੀਆਂ ਕਲਾਂ। ਹਾਂ ਹਾਂ, ਮੇਰਾ ਮਹਾਰਾਜ ਇਹਨਾਂ ਮਹਾਂਪੁਰਸ਼ਾਂ ਦੇ ਨਾਲ ਪੁੱਛ ਲਓ, ਸੰਤਾਂ ਦੇ ਨਾਲ ਮਹਾਂਪੁਰਸ਼ਾਂ ਦੇ ਰਹੇ ਆ। ਬਾਬਾ ਜਗਮੇਰ ਸਿੰਘ ਹੋਰਾਂ ਦੇ ਨਾਲ ਕਿਆ ਬਾਤ ਸੀ ਉਹ ਸੰਤ ਦੀ।
ਠੀਕ ਹੈ ਜੀ, ਠੀਕ ਆ, ਠੀਕ ਆ ਜੀ,
ਹਾਂਜੀ, ਬਾਬਾ ਦੀਪ ਸਿੰਘ ਦੇ ਜਨਮ ਦਿਨ ਤੇ ਉਹਨਾਂ ਨੇ ਸਰੀਰ ਛੱਡਿਆ ਸੀ। ਹਾਂਜੀ, ਕਹਿ ਕੇ ਛੱਡਿਆ ਸੀ ਸਾਰੀ ਸੰਗਤ ਨੂੰ ਵੀ ਅਸੀਂ ਸਰੀਰ ਛੱਡ ਦੇਣਾ, ਸਾਰੇ ਦਰਸ਼ਨ ਕਰ ਲਓ। ਉਹ ਮਹਾਂਪੁਰਸ਼ਾਂ ਦੇ ਨਾਲ ਹੀ ਤਬਲਾ ਵਜਾਉਂਦੇ ਰਹੇ ਬਾਬਾ ਜਗਮੇਰ ਸਿੰਘ ਜੀ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂ।
ਵਾਹਿਗੁਰੂ ਵਾਹਿਗੁਰੂ। ਬੋਲੇ ਜੈਕਾਰਾ ਛੱਡ ਦਈਏ ਤੇ ਮਹਾਰਾਜ ਦਾ ਖੁਸ਼ੀਆਂ ਦੇ ਜੈਕਾਰੇ ਜਾਵੇ, ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਦੇ ਮਨ ਨੂੰ ਭਾਵੇ ਸੁਣ ਕੇ ਮਾਤਾ ਗੁਜਰ ਕੌਰ ਜੀ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਬਾਬਾ ਜੀ, ਇਹ ਦਮਾਲਾ ਸਾਹਿਬ ਨੇ ਇਹ ਕਿੰਨੇ ਮੀਟਰ ਦਾ ਜੀ?
ਇਹ ਅੱਠ ਸੌ ਮੀਟਰ ਦਾ ਦਮਾਲਾ ਆਪ ਜੀ ਜੋ ਦੇਖਦੇ ਹੋ, ਇਹਦਾ ਵਜ਼ਨ ਪਚਾਸੀ ਹੈ। ਸਾਨੂੰ ਤਾਂ ਗੁਲਾਬ ਦੇ ਫੁੱਲ ਵਰਗਾ ਲੱਗਦਾ। ਤੀਜੀ ਤੀਜੀ ਮੰਜ਼ਿਲ ਚੜਾ ਕੇ ਦੇਖ ਲਿਆ, ਬਾਘੇ ਬਾਰਡਰ ਤੋੜ ਕੇ ਦੇਖ ਲਿਆ, ਸ਼ਿਮਲੇ ਪੈਦਲ ਨਗਰ ਕੀਰਤਨ ਕਰਕੇ ਆਏ ਆ, ਕੋਈ ਤਕਲੀਫ ਨਹੀਂ ਬੇਟੇ ਸਾਨੂੰ। ਖੁਰਾਕ ਸਾਡੀ ਇਹੀ ਵੀ ਕੱਚਾ ਦੁੱਧ ਪੀ ਲੈਂਦੇ ਹਾਂ ਜਾਂ ਲੱਸੀ ਪੀ ਲੈਂਦੇ ਆ, ਆਹ ਖੁਰਾਕ ਹੈ। ਕੱਲ ਦਾ ਪ੍ਰਸ਼ਾਦਾ ਛਕਿਆ, ਸਵੇਰ ਦਾ ਕੁਝ ਨਹੀਂ ਛਕਿਆ।
ਠੀਕ ਆ, ਠੀਕ ਆ ਜੀ।
ਅਜੇ ਵੀ ਤੁਹਾਡੇ ਸਾਹਮਣੇ ਤਿਆਰ ਬਰ ਤਿਆਰ ਬੈਠੇ ਆ।
ਦਮਾਲਾ ਸਾਹਿਬ ਇਹ ਡੇਲੀ
ਹਾਂ, ਪਚਾਸੀ, ਹਾਂ, ਇਹ ਦੋ ਸਿੰਘ ਸਜਾਉਂਦੇ ਨੇ ਜੀ, ਪੰਜ ਘੰਟੇ ਲੱਗ ਜਾਂਦੇ।
ਦੋ ਸਿੰਘ ਸਜਾਉਂਦੇ ਨੇ ਜੀ।
ਹਾਂ, ਪੰਜ ਘੰਟੇ ਲੱਗ ਜਾਂਦੇ ਨੇ।
ਠੀਕ ਆ, ਠੀਕ ਆ ਜੀ।
ਹਾਂਜੀ।
ਤੇ ਆਪਣਾ ਬਾਬਾ ਜੀ ਅਹ, ਕਿੱਥੇ ਅਸਥਾਨ ਹੈ ਜੀ?
ਗੁਰਦੁਆਰਾ ਬਾਬਾ ਪਿਆਰਾ ਸਿੰਘ, ਪਿੰਡ ਮਛਰੌਲੀ, ਜ਼ਿਲ੍ਹਾ ਜਮਨਾਨਗਰ, ਹਰਿਆਣਾ ਚ ਪੈਂਦਾ ਜੀ।
ਠੀਕ ਆ ਜੀ।
ਹਾਂ, ਵਾਹ ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਹ ਵੀ ਕਿਰਪਾਨ ਬਣ ਤਾਂ ਵਧੀਆ ਗਈ ਬਈ।
ਮੈਂ ਤੇ ਬੱਚੇ ਚੌਵੀ ਸਾਲ ਹੋ ਗਏ ਨੂੰ ਸੰਗਤ ਨੂੰ ਇਹੀ ਹੱਥ ਜੋੜ ਕੇ ਨੌਜਵਾਨ ਬੱਚਿਆਂ ਨੂੰ ਕਹਿਣਾ ਵੀ ਜਿਨ੍ਹਾਂ ਨੇ ਸਿੱਖਾਂ ਦੇ ਘਰ ਜਨਮ ਲਿਆ, ਸਿਰ ਤੇ ਦਸਤਾਰ ਪੰਜ ਮੀਟਰ ਦੀ ਸਜਾਓ, ਅੱਠ ਮੀਟਰ ਦੀ ਸਜਾਓ, ਕੇਸਾਂ ਦੀ ਬੇਅਦਬੀ ਨਾ ਕਰੋ, ਨਸ਼ਾ ਕਿਸੇ ਪ੍ਰਕਾਰ ਦਾ ਨਹੀਂ ਖਾਣਾ, ਮੱਥਾ ਗੁਰੂ ਗ੍ਰੰਥ ਸਾਹਿਬ ਤੋਂ ਕਿਸੇ ਨੂੰ ਨਾ ਟੇਕੋ, ਸਾਧੂ ਸੰਤਾਂ ਦਾ ਸਤਿਕਾਰ ਕਰੋ, ਫਤਿਹ ਗਜਾਇਆ ਕਰੋ। ਸ਼ਹੀਦਾਂ ਦੇ ਜਿਹੜੇ ਜੋੜ ਮੇਲੇ ਤੇ ਜਿੰਨੀ ਵੀ ਸੰਗਤ ਆਈ ਹੈ, ਸਾਰਿਆਂ ਨੂੰ ਜੀ ਆਇਆਂ ਨੂੰ, ਸਾਰਿਆਂ ਨੂੰ ਮੈਂ ਲੱਖ ਲੱਖ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਜੀ ਦੀ ਉਹਨਾਂ ਦੇ ਵਿੱਚ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ, ਸਾਰੇ ਸੰਗਤਾਂ ਦੇ ਮਹਾਰਾਜ ਚੜ੍ਹਦੀਆਂ ਕਲਾ ਰੱਖੇ, ਗੁਰਸਿੱਖੀ ਜੀਵਨ ਦਾਤ ਬਖਸ਼ੇ, ਇਸੇ ਤਰ੍ਹਾਂ ਮਹਾਰਾਜ ਸੇਵਾ ਦੇ ਸਿਮਰ ਦੀਆਂ ਦਾਤਾਂ ਬਖਸ਼ੇ ਸਭ ਨੂੰ। ਤੁਸੀਂ ਕਿੱਥੇ ਜਾਓਗੇ? ਹੈਂ ਜੀ, ਬਸ ਮੇਰੀ ਬੇਨਤੀ ਇਹੀ ਹੈ ਵੀ ਸਾਰਿਆਂ ਨੂੰ ਵੀ ਆਪਣੀ ਸਿੱਖੀ ਨੂੰ ਸਾਂ- ਸਾਂਭੋ। ਹੈਂ ਜੀ, ਪੰਜਾਂ ਬਾਣੀ ਦਾ ਪਾ ਸੀਗਾ ਦੋ ਹਜ਼ਾਰ ਗਿਆਰਾਂ ਦੇ ਵਿੱਚ ਅੱਠ ਬਹੁਤ ਪਿਆਰ ਕਰਦੇ ਨੇ ਮੈਨੂੰ, ਬਹੁਤ ਹੀ ਪਿਆਰ ਕਰਦੇ ਨੇ ਬੱਚੇ ਕੀ ਚਾਹੇ ਵਾਲ ਕਟਾਏ ਨੇ ਸਾਡੇ ਸਿੱਖਾਂ ਦੇ ਬੱਚਿਆਂ ਨੇ, ਲੇਕਿਨ ਫਿਰ ਵੀ ਬਹੁਤ ਪਿਆਰ ਕਰਦੇ।
ਜੀ।
ਮੇਰੇ ਕੋਲ ਜਾਂਦੇ ਨਹੀਂ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਮੇਰੇ ਕੋਲ। ਤੇ ਬਾਣੀ ਪੜ੍ਹਨ ਦਾ ਕੋਈ ਫਾਇਦਾ ਨਹੀਂ। ਮਹਾਂਪੁਰਸ਼ ਕਹਿੰਦੇ ਹੁੰਦੇ ਸੀ ਅਸੀਂ ਜਿੰਨਾ ਬਾਣੀ ਪੜ੍ਹਦੇ ਉਹਨਾਂ ਫਿਰ ਪਿੱਛੇ ਚਲੇ ਜਾਂਦੇ ਹਾਂ। ਤੇ ਮੈਂ ਸੰਤਾਂ ਨੂੰ ਪੁੱਛ ਬੈਠਾ, ਮੈਂ ਕਿਹਾ ਬਾਬਾ ਜੀ ਮੈਂ ਤੁਹਾਡੇ ਨਾਲ ਤਬਲਾ ਵਜਾਉਂਦਾ, ਤੁਸੀਂ ਕੀਰਤਨ ਕਰਦੇ ਹੋ, ਆਪਾਂ ਪਿੱਛੇ ਕਿਵੇਂ ਚਲੇ ਜਾਂਦੇ ਹਾਂ? ਇੱਕ ਵਜੇ ਉੱਠ ਕੇ ਬਾਣੀ ਪੜ੍ਹਨ ਸ਼ੁਰੂ ਕਰਦੇ ਹਾਂ। ਬਾਬਾ ਜੀ ਕਹਿੰਦੇ ਪਿੱਛੇ ਇਸ ਤਰ੍ਹਾਂ ਜਾਂਦੇ ਹਾਂ, ਸੰਗਤ ਸਾਨੂੰ ਮਿਲਦੀ ਹੈ। ਉਹ ਕਹਿੰਦੇ ਬਾਬਾ ਜੀ ਸਾਡੇ ਘਰ ਆਇਓ, ਅਸੀਂ ਜਾਂਦੇ ਤੇ ਹੈ ਨਹੀਂ ਕਿਸੇ ਦੇ ਘਰ, ਏਦਾਂ ਪਿੱਛੇ ਚਲੇ ਜਾਂਦੇ ਆ ਤੇ ਜਾਂਦੇ ਨਹੀਂ ਨਾ, ਆਪਾਂ ਕਹਿ ਦਿੰਦੇ ਆ ਵੀ ਆਵਾਂਗੇ, ਜੇ ਕਹੀਏ ਨਹੀਂ ਆਉਂਦੇ ਫਿਰ ਉਹ ਨਾਰਾਜ਼ ਹੁੰਦੇ ਨੇ। ਹਾਂ, ਦੋ ਸਿੰਘ ਸਜਾਉਂਦੇ ਨੇ ਦਿਮਾਗ ਨੂੰ। ਸਾਢੇ ਪੰਜ ਸੌ ਮੀਟਰ ਮੈਂ ਆਪਣੇ ਹੱਥ ਨਾਲ ਬੰਨ੍ਹ ਕੇ ਦਿਖਾਇਆ ਗੁਰਦੁਆਰਾ ਮੰਜੀ ਸਾਹਿਬ ਅੰਬਾਲੇ ਕੈਂਟ।
ਜੀ।
ਦੋ ਵਾਰੀ ਮੇਰੀ ਇੰਟਰਵਿਊ ਇਹਨਾਂ ਨੇ ਲਈ ਹੋਈ ਹੈ।
ਜੀ।
ਹਾਂਜੀ। ਭਾਵੇਂ ਧੰਨ ਸ੍ਰੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਨ ਨੂੰ ਭਾਵੇ ਸੁਣ ਕੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ ਫਤਿਹ ਭਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਆਕਾਰ ਚਿੱਟੀਆਂ ਬਾਜਾਂ ਵਾਲੇ ਸਤਿਗੁਰੂ ਰੱਖ ਲੋ ਬਿਰਧ ਬਾਣੇ ਦੀ ਲਾਜ। ਸੱਚੇ ਪਾਤਸ਼ਾਹ ਜੀ, ਉਹ ਲੜਦੀਆਂ ਫੌਜਾਂ ਦੇ ਮਾਲਕੋ, ਫੌਜਾਂ ਰੱਖਿਓ ਆਪਣੀਆਂ ਤਿਆਰ ਪਰ ਤਿਆਰ। ਕਲਗੀਧਰ ਦੇ ਮਾਲਕੋ, ਖਾਲਸਾ ਜਪੇ ਤੇਰਾ ਅਕਾਲ ਹੀ ਅਕਾਲ। ਚਿੱਤਰੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਓ ਮੇਰੇ ਆਕਾਰ ਦੇਖ ਦੇਖ ਫਤਿਹ, ਖਾਲਸੇ ਦੀ ਹਰ ਦੀਵਾਨ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਬਾਰੇ ਆਪਣੇ ਵਿਚਾਰ ਦਾ ਕਮੈਂਟ ਜ਼ਰੂਰ ਕਰਨਾ ਜੀ। ਮੈਂ ਤੁਹਾਡਾ ਆਪਣਾ Rampal Singh news and vlog YouTube channel.